ਛਬੀਲ ਦਾ ਕੀ ਸੰਬੰਧ ਹੈ ਗੁਰੂ ਅਰਜਨ ਦੇਵ ਜੀ ਸ਼ਹੀਦੀ ਦੇ ਨਾਲ, ਇਹ ਕਿਵੇਂ ਚੱਲਿਆ?
ਵੀਰ ਜੀ ਵੇਖੋ, ਅਹ ਕਿੰਨੀ ਮਹਾਰਾਜ ਦੀ ਕਿਰਪਾ ਵਾ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਸ਼ਹੀਦਾਂ ਦੇ ਸਰਤਾਜ ਦਾ ਰੁਤਬਾ ਜਿਹੜਾ ਸਾਡੇ ਸਾਹਮਣੇ ਪੇਸ਼ ਕੀਤਾ, ਉੱਥੇ ਹੀ ਗੁਰੂ ਮਹਾਰਾਜ ਜੀ ਦੇ ਵੰਸ਼ਜ ਗੁਰੂ ਛੇਵੇਂ ਪਾਤਸ਼ਾਹ ਜੀ ਨੇ ਤੇ ਗੁਰੂ ਪੁੱਤਰਾਂ ਨੇ, ਗੁਰਸਿੱਖਾਂ ਨੇ ਉਸੇ ਹੀ ਹਲੇਮੀ ਦੇ ਨਾਲ, ਨਿਮਰਤਾ ਦੇ ਨਾਲ ਇਹ ਮੌਕੇ ਦੀ ਸਰਕਾਰ ਨੂੰ ਦੱਸ ਦਿੱਤਾ। ਮੈਂ ਇੱਥੇ ਇੱਕ ਬੇਨਤੀ ਕਰਾਂਗਾ, ਮੈਂ ਸ਼ਾਇਦ ਪਹਿਲਾਂ ਸ਼ਮਸ਼ ਧਰਮ ਕਿਹਾ ਸੀ ਸੀ ਸੰਮਨ ਧਰਮ ਸੀ ਉਹ ਮੰਗੋਲੀਆਂ ਦਾ, ਐਡਿਟ ਕਰ ਦਿਓ ਆਪ ਜੀ ਕਿਰਪਾ ਕਰਕੇ, ਸੰਮਨ ਧਰਮ।
ਜੀ, ਜੀ ਜੀ,
ਸੋ ਉੱਥੇ ਹੀ ਗੁਰਸਿੱਖਾਂ ਨੇ ਵੀ ਇਹ ਦੱਸ ਦਿੱਤਾ ਕਿ ਸਾਡੇ ਗੁਰੂ ਨੇ ਤੇ ਗੁਰਸਿੱਖਾਂ ਨੇ ਜ਼ਬਰ ਦਾ ਸਾਹਮਣਾ ਸਬਰ ਨਾਲ ਕਿੱਦਾਂ ਕੀਤਾ। ਅਸੀਂ ਪੈਗਾਮ ਕੀ ਦਿੱਤਾ, ਤੁਸੀਂ ਤੁਸੀਂ ਸਾਨੂੰ ਅੱਗ ਦਿੱਤੀ, ਅੱਗ ਦਾ ਸੇਕ ਦਿੱਤਾ,
ਔਰ ਐਡਾ ਵੱਡਾ ਸਬਰ ਜੀ,
ਅਸੀਂ ਤੁਹਾਨੂੰ ਸ਼ੀਤਲ ਤੇ ਠੰਡਾ ਜਲ ਦਿੱਤਾ। ਅੱਜ ਵੀ ਦਿੰਨੇ ਆ, ਕਿਸਾਨੀ ਮੋਰਚੇ 'ਚ ਇਹੀ ਕੁਝ ਹੋਇਆ ਨਾ।
ਕਿਆ ਬਾਤ ਜੀ ਜੀ।
ਤੁਸੀਂ ਸਾਨੂੰ ਬਲਦੀ ਰੇਤ ਸਾਡੇ ਸੀਸ ਤੇ ਪਾਈ, ਅਸੀਂ ਉਸ ਨਿਰਮਲ ਤੇ ਠੰਡੇ ਜਲ ਦੇ ਵਿੱਚ ਮਿੱਠਾ ਪਾਇਆ, ਮਿਠਾਸ ਪਾਈ।
ਜੀ, ਮਿਠਾਸ ਪਾਈ
ਸੋ ਹਾਂਜੀ, ਸੋ ਜਿਹੜੀ ਆਪ ਜੀ ਸ਼ਬੀਲ ਦੀ ਗੱਲ ਕਰ ਰਹੇ ਜੇ, ਸ਼ਬੀਲ ਦੇ ਇਤਿਹਾਸ ਦੀ ਗੱਲ ਕਰ ਰਹੇ ਜੇ, ਇਹ ਬੇਸ਼ੱਕ ਗੁਰੂ ਸਾਹਿਬ ਜੀ ਦੀ ਸ਼ਹਾਦਤ ਨਾਲ ਆਣ ਕੇ ਜੁੜਦੀ ਆ, ਮਿਲੀ ਆ, ਅਸੀਂ ਹਰ ਸਾਲ ਮਨਾਉਂਦੇ ਆ।
ਜੀ
ਪਰ ਆਪ ਜੀ ਇਹ ਸੁਣ ਕੇ ਵੀ ਬੜੇ ਹੈਰਾਨ ਹੋਵੋਗੇ ਕਿ ਜਿੱਥੇ ਤਕਰੀਬਨ ਸਾਰੀਆਂ ਚੀਜ਼ਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਾਡੀ ਝੋਲੀ ਪਾਈਆਂ, ਤੇ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਸ ਰੂਪਾਂ ਦੇ ਵਿੱਚ ਆਣ ਕੇ ਸਾਡੀ ਝੋਲੀ ਸਭ ਕੁਝ ਪਾ ਗਏ ਹਨਾ।
ਜੀ।
ਉੱਥੇ ਹੀ ਇਹ ਸ਼ਬੀਲ ਦਾ ਜਿਹੜਾ ਕਨਸੈਪਟ ਵਾ, ਸਿਧਾਂਤ ਵਾ, ਇਹ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਰੰਭ ਕੀਤਾ।
ਅੱਛਾ ਜੀ,
ਇਹ ਬੜੀ ਹੈਰਾਨ ਕਰਨ ਵਾਲੀ ਗੱਲ ਆ।
ਬਿਲਕੁਲ ਜੀ, ਕਿ ਕਿਉਂਕਿ ਜਿਹੜੀ ਜ਼ਿਆਦਾਤਰ ਜਿਹੜੀ ਸ਼ੁਰੂਆਤ ਮੰਨੀ ਜਾਂਦੀ ਹੈ ਗੁਰੂ ਅਰਜਨ ਦੇਵ ਜੀ ਸ਼ਹੀਦੀ ਤੋਂ ਮੰਨੀ ਜਾਂਦੀ ਹੈ, ਗੁਰੂ ਨਾਨਕ ਸਾਹਿਬ ਵਾਲੀ ਗੱਲ ਤਾਂ ਤੁਸੀਂ ਤੋਂ ਹੀ ਦੱਸ ਰਹੇ ਹੋ
ਅਹ ਸਭ ਤੋਂ ਪਹਿਲਾਂ ਤੇ ਵੀਰ ਜੀ, ਹਾਂਜੀ, ਗੁਰੂ ਅਰਜਨ ਦੇਵ ਜੀ। ਹਾਂਜੀ, ਸ਼ਬੀਲ ਦੇ ਜਿਹੜੇ ਅਰਥ ਨੇ ਨਾ ਵੀਰ ਜੀ, ਫਾਰਸੀ ਭਾਸ਼ਾ ਦਾ ਇਹ ਸ਼ਬਦ ਵਾ ਸ਼ਬ ਈਲ। ਅਸਲ 'ਚ ਸ਼ਬੀਲ ਭਾਸ਼ਾ ਫਾਰਸੀ ਦੇ ਇਹਦੇ ਅਰਥ ਬਣ ਜਾਂਦੇ ਸ਼ਬ ਯਾਨੀ ਠੰਡ, ਆਪਣਾ ਠੰਡਾ, ਨਿਰਮਲ ਜਲ, ਈਲ ਦੇ ਅਰਥ ਹੁੰਦੇ ਨੇ ਜਿਸ ਜਗ੍ਹਾ ਤੇ ਸਥਾਨ, ਠੰਡੇ ਨਿਰਮਲ ਜਲ ਦਾ ਅਸਥਾਨ, ਇਹਨੂੰ ਛਬੀਲ ਕਹੇ, ਜਿਹਨੂੰ ਅਸੀਂ ਅੱਜ ਕੱਲ੍ਹ ਥੜਾ ਵੀ ਕਹਿ ਦਿੰਦੇ ਆ।
ਜੀ। ਜੀ, ਜੀ। ਜੀ। ਥੜਾ ਵੀ ਕਹਿ ਦਿੰਦੇ।
ਗੁਰਦੁਆਰਾ ਸਾਹਿਬ ਦੇ ਲਾਗੇ ਆਪਾਂ ਨੂੰ ਨਾ ਦਰਬਾਰ ਸਾਹਿਬ 'ਚ ਆਪ ਜੀ ਦੇਖਦੇ ਚਵਾਂ ਨੁਕਰਾਂ ਤੇ ਗੁਰੂ ਸਾਹਿਬ ਜੀ ਦੀ ਛਬੀਲ ਲੱਗੀ ਹੋਈ ਹੈ ਠੰਡੇ ਜਲ ਨਿਰਮਲ ਜਲ ਦੀ।
ਜੀ। ਬਿਲਕੁਲ ਜੀ, ਬਿਲਕੁਲ ਜੀ।
ਉਸ ਤਰੀਕੇ ਨਾਲ ਇਹਦੇ ਅਰਥ ਇਹ ਬਣਦੇ ਨੇ ਠੰਡਾ ਨਿਰਮਲ ਜਲ ਵਰਤਾਉਣ ਵਾਲੀ ਜਗ੍ਹਾ, ਜਿੱਥੋਂ ਉਹ ਠੰਡਾ ਨਿਰਮਲ ਜਲ ਪ੍ਰਾਪਤ ਹੋ ਜੇ।
ਜੀ।
ਮਹਾਨ ਕੋਸ਼ ਵਿੱਚ ਜਦੋਂ ਅਸੀਂ ਇਸ ਦੇ ਅਰਥ ਦੇਖਦੇ ਹਾਂ, ਇਸ ਦੇ ਬੜੇ ਅਰਥ ਮਿਲਦੇ ਨੇ ਇਸੇ ਤਰੀਕੇ ਨਾਲ, ਜਿਸ ਜਗ੍ਹਾ ਤੇ ਠੰਡਾ ਨਿਰਮਲ ਜਲ ਮਿਲੇ, ਠੰਡੇ ਨਿਰਮਲ ਜਲ ਦੀ ਨਿਸ਼ਕਾਮ ਭਾਵਨਾ ਨਾਲ ਸੇਵਾ ਹੋਵੇ।
ਜੀ।
ਤੇ ਇੱਕ ਬਹੁਤ ਕਮਾਲ ਦਾ ਸ਼ਬਦ ਹੋਰ ਮਿਲਦਾ ਵੀਰ ਜੀ, ਜਿੱਥੋਂ ਸਾਨੂੰ ਪਤਾ ਲੱਗਦਾ ਕਿ ਇਹ ਛਬੀਲ ਦਾ ਸਿਧਾਂਤ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ।
ਜੀ। ਜੀ।
ਉਹ ਜਿੱਥੇ ਮਹਾਨ ਕੋਸ਼ ਦੇ ਕਰਤਾ ਭਾਈ ਕਾਹਨ ਸਿੰਘ ਨਾਭਾ ਜੀ ਲਿਖਦੇ ਨੇ ਠੰਡੇ ਨਿਰਮਲ ਜਲ ਵਰਤਾਉਣ ਵਾਲੀ ਜਗ੍ਹਾ ਜਾਂ ਥੜਾ, ਉੱਥੇ ਲਿਖਦੇ ਨੇ ਪਿਆਓ ਵਾਲਾ ਸਥਾਨ।
ਜੀ। ਜੀ। ਜੀ।
ਪਿਆਓ ਭਾਵ ਠੰਡੇ ਨਿਰਮਲ ਜਲ ਪਿਆਉਣ ਵਾਲਾ ਸਥਾਨ। ਈਲ ਮਤਲਬ ਸਥਾਨ,
ਜੀ।
ਪਿਆਓ ਅਸਥਾਨ, ਪਿਆਓ ਯਾਨੀ ਜਲ, ਅਸਥਾਨ ਯਾਨੀ ਈਲ ਜਗ੍ਹਾ।
ਜੀ। ਜੀ।
ਹੁਣ ਇੱਥੋਂ ਸ਼ਬਦ ਸਾਨੂੰ ਮਿਲ ਗਿਆ ਪਿਆਓ ਵਾਲਾ ਸਥਾਨ, ਪਾਣੀ ਪਿਉਣ ਵਾਲਾ, ਠੰਡਾ ਨਿਰਮਲ ਜਲ ਪਿਉਣ ਵਾਲਾ ਸਥਾਨ, ਨਿਸ਼ਕਾਮ ਭਾਵਨਾ ਨਾਲ।
ਜੀ। ਜੀ।
ਤੇ ਜਦੋਂ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਇਤਿਹਾਸ ਨੂੰ ਵਾਚਦੇ ਹਾਂ ਤੇ ਗੁਰੂ ਪਾਤਸ਼ਾਹ ਜੀ ਦਾ ਦਿੱਲੀ ਵਿਖੇ ਸਤਿਕਾਰਤ ਇਤਿਹਾਸਕ ਗੁਰਦੁਆਰਾ ਸਾਹਿਬ ਆ, ਜਿਸ ਦਾ ਨਾਂ ਹੀ ਪਿਆਓ ਸਾਹਿਬ ਆ।
ਬਿਲਕੁਲ ਬਿਲਕੁਲ, ਨਾਨਕ ਪਿਆਓ।
ਤੇ ਉੱਥੇ ਗੁਰੂ ਪਾਤਸ਼ਾਹ ਜੀ ਦੀ ਬਾਉਲੀ, ਛੋਟੀ ਬਾਉਲੀ ਆ, ਤੇ ਉਸ ਸਥਾਨ ਤੇ ਇਤਿਹਾਸ ਇਹ ਹੈ ਕਿ ਗੁਰੂ ਪਾਤਸ਼ਾਹ ਜੀ ਇੱਥੇ ਬੈਠ ਕੇ ਆਉਣ ਜਾਣ ਵਾਲੇ ਰਾਹੀਆਂ ਨੂੰ ਠੰਡਾ ਨਿਰਮਲ ਜਲ ਦੀ ਸੇਵਾ ਕਰਦੇ ਹੁੰਦੇ ਸਨ ਤੇ ਪਿਆਉਂਦੇ ਹੁੰਦੇ ਸਨ।
ਬਿਲਕੁਲ, ਤਾਂ ਹੀ ਉਸ ਸਥਾਨ ਦਾ ਨਾਮ ਜਿਹੜਾ ਨਾਨਕ ਪਿਆਓ ਆ।
ਤਾਂ ਹੀ ਉਸ ਸਥਾਨ ਦਾ ਨਾਮ ਪਿਆਓ ਸਾਹਿਬ ਆ।
ਜੀ।
ਸੋ ਇੱਥੋਂ ਵੀਰ ਜੀ ਕਈ ਗੱਲਾਂ ਨਿਕਲਦੀਆਂ ਵਾ। ਉਸ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦਾ ਅਹ ਲੋੜਵੰਦਾਂ ਨੂੰ ਲੰਗਰ ਛਕਾਉਣ ਵਾਲੀ ਗੱਲ ਵਾ, ਤੇ ਲੰਗਰ ਜਲ ਤੋਂ ਬਗੈਰ ਲੰਗਰ ਛਕ ਨਹੀਂ ਸਕਦਾ ਕੋਈ, ਉੱਥੇ ਵੀ ਜਲ ਵਰਤਾਇਆ ਹੋਊਗਾ ਗੁਰੂ ਪਾਤਸ਼ਾਹ ਜੀ ਨੇ।
ਸ਼ੱਕ ਨਹੀਂ, ਬਿਲਕੁਲ ਸਹੀ ਗੱਲ ਹੈ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਸੋ ਇਤਿਹਾਸਕ ਨੁਕਤਾ ਜਾਂ ਐਵੀਡੈਂਸ ਜਿਹੜਾ ਵਾ ਗੁਰੂ ਪਾਤਸ਼ਾਹ ਦਾ ਪਿਆਓ ਸਾਹਿਬ ਜੀ ਦਾ ਸਥਾਨ ਦਾ ਆ ਗਿਆ।
ਜੀ। ਜੀ।
ਹੁਣ ਸਵਾਲ ਉੱਠਦਾ ਕਿ ਫਿਰ ਮਿਠਾਸ ਕਿੱਥੋਂ ਆ ਗਈ ਜਲ 'ਚ?
ਉਹ ਤੇ ਨਿਰਮਲ ਜਲ ਸੀ, ਠੰਡਾ ਸੀ।
ਬਿਲਕੁਲ ਜੀ।
ਅਸੀਂ ਮਿਠਾਸ ਵਾਲਾ ਪਾਣੀ ਆਰੰਭ ਕੀਤਾ ਪੰਚਮ ਪਾਤਸ਼ਾਹ ਸ਼ਹਾਦਤ।
ਬਿਲਕੁਲ
ਉਹਦਾ ਕਾਰਨ ਇਹ ਸੀ ਵੀਰ ਜੀ ਕਿ ਇਹ ਗੁਰੂ ਪਾਤਸ਼ਾਹ ਜੀ ਨੇ ਆਪਣੀਆਂ ਉਦਾਸੀਆਂ 'ਚ ਚੀਜ਼ ਆਰੰਭ ਕੀਤੀ ਸੀ।
ਜੀ।
ਜਦੋਂ ਗੁਰੂ ਪਾਤਸ਼ਾਹ ਜੀ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਆਣ ਕੇ ਬਿਰਾਜਦੇ ਨੇ, ਉੱਥੇ ਰੌਣਕਾਂ ਲੱਗਦੀਆਂ ਨੇ। ਤੇ ਜਿਸ ਤਰ੍ਹਾਂ ਅੱਜ ਕੱਲ੍ਹ ਵੇਖੋ ਇੱਥੇ ਹਿੰਦੁਸਤਾਨ ਦੇ ਵਿੱਚ, ਭਾਰਤ ਵਿੱਚ, ਇੰਡੀਆ ਦੇ ਵਿੱਚ ਗਰਮੀ ਦਾ ਮੌਸਮ,
ਜੀ।
ਤੇ ਗਰਮੀ ਦੇ ਮੌਸਮ ਵਿੱਚ ਅਸੀਂ ਕੋਈ ਨਾ ਕੋਈ ਠੰਡਾ ਮਿੱਠਾ ਜਲ ਜ਼ਰੂਰ ਛਕਦੇ।
ਬਿਲਕੁਲ ਜੀ, ਘਰਾਂ ਵਿੱਚ ਆਮ ਹੀ ਰੂਹ ਅਫਜ਼ਾ ਦੀਆਂ ਬੋਤਲਾਂ ਜਿਹੜੀਆਂ ਵੇਖਣ ਨੂੰ ਮਿਲਦੀਆਂ।
ਤੇ ਪੁਰਾ ਹਾਂਜੀ ਹੁੰਦੀਆਂ, ਪਰ ਪੁਰਾਣੇ ਸਮੇਂ ਦੇ ਵਿੱਚ ਸਭ ਤੋਂ ਠੰਡਾ ਤੇ ਮਿੱਠਾ ਜਲ ਮੰਨਿਆ ਜਾਂਦਾ ਸੀ ਪਾਣੀ ਵਿੱਚ ਗੁੜ ਦੀ ਸ਼ੱਕਰ ਪਾ ਕੇ ਘੋਲ ਕੇ ਸ਼ੱਕਰ ਵਾਲਾ ਪਾਣੀ,
ਬਿਲਕੁਲ ਜੀ, ਉਹਨੂੰ ਸ਼ਰਬਤ ਬਣਾਇਆ ਜਾਂਦਾ ਸੀ ਗੁੜ ਦੇ ਪਾਣੀ ਨੂੰ।
ਜਿਹਨੂੰ ਸ਼ਰਬਤ ਬਣਾਇਆ ਜਾਂਦਾ ਸੀ ਤੇ ਉਹਦੀ ਤਸੀਰ ਵੀ ਠੰਡੀ ਹੁੰਦੀ ਸੀ।
ਮੈਨੂੰ ਅੱਜ ਵੀ ਯਾਦ ਆ ਜੀ, ਮੈਨੂੰ ਤੁਸੀਂ ਗੱਲ ਯਾਦ ਕਰਾਤੀ। ਮੇਰੇ ਮਾਮਾ ਜੀ ਸੀ, ਉਹ ਪੂਰੀ ਬਾਲਟੀ ਪੀ ਜਾਂਦੇ ਹੁੰਦੇ ਸੀ ਬਣਾ ਕੇ।
ਬਸ। ਸੋ ਗਰਮੀ ਦੇ ਸਮੇਂ ਕਰਤਾਰਪੁਰ ਸਾਹਿਬ ਤੋਂ ਜਦੋਂ ਗੁਰੂ ਪਾਤਸ਼ਾਹ ਜੀ ਉੱਥੇ ਬਿਰਾਜਦੇ ਨੇ, ਸੰਗਤਾਂ ਆਉਂਦੀਆਂ ਨੇ, ਉਸ ਵੇਲੇ ਹੀ ਪ੍ਰਸ਼ਾਦ ਦੇ ਰੂਪ ਦੇ ਵਿੱਚ
ਜੀ
ਉਸ ਸ਼ੱਕਰ ਪਾਣੀ ਸ਼ੱਕਰ ਮਿਲਾ ਕੇ ਸੰਗਤਾਂ ਦੀ ਜਦੋਂ ਸੇਵਾ ਕੀਤੀ ਜਾਂਦੀ ਸੀ, ਸਾਹਿਬ ਤੋਂ ਆਰੰਭ ਹੋ ਜਾਂ ਲੰਗਰ ਦੀ ਪ੍ਰਥਾ ਦੇ ਨਾਲ ਆਰੰਭ ਹੋ ਕੇ ਇਹ ਨਿਰਮਲ ਠੰਡੇ ਜਲ ਦੇ ਵਿੱਚ ਮਿਠਾਸ ਗੁਰੂ ਪਾਤਸ਼ਾਹ ਜੀ ਨੇ ਪਾਤੀ ਤੇ ਇਹ ਆਰੰਭ ਹੋ ਗਿਆ। ਉਸ ਤੋਂ ਬਾਅਦ ਜਿੱਥੋਂ ਜਦੋਂ ਵੀ ਗਰਮੀ ਦਾ ਮੌਸਮ ਆਉਂਦਾ ਸੀ, ਸੰਗਤਾਂ ਦੇ ਵਿੱਚ ਇਹ ਜਿਹੜਾ ਸ਼ਬੀਲ ਰੂਪੀ ਸ਼ਰਬਤ ਸੀ ਮਿੱਠੀ ਸ਼ੱਕਰ ਦਾ, ਗੁੜ ਦੀ ਸ਼ੱਕਰ ਦਾ ਹੋ ਗਿਆ।
ਜੀ
ਹੁਣ ਸਵਾਲ ਇਹ ਉੱਠਦਾ ਕਿ ਇਹ ਸ਼ਬੀਲ ਜਿਹੜੀ ਪੰਚਮ ਪਾਤਸ਼ਾਹ ਗੁਰੂ ਮਹਾਰਾਜ ਜੀ ਦੀ ਸ਼ਹਾਦਤ ਨਾਲ ਕਿੱਦਾਂ ਜੁੜ ਗਈ ਆਣੀ?
ਬਿਲਕੁਲ ਜੀ, ਮੈਂ ਅਸਲ 'ਚ ਇਹ ਪੁੱਛਣਾ ਹੀ ਚਾਹ ਰਿਹਾ ਸੀ।
ਹਾਂਜੀ, ਸੋ ਇਹਦੇ ਵਿੱਚ ਗੁਰਨਾਮ ਵੀਰ ਜੀ ਗੱਲ ਇਹ ਹੋਈ ਸੀ ਕਿ ਜਦੋਂ ਗੁਰੂ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ, ਗਰਮੀ ਦਾ ਸਮੇਂ ਸੀ, ਜਦੋਂ ਸੰਗਤਾਂ ਨੇ ਇਹ ਖਬਰ ਸੁਣੀ ਦਿਲ ਵਿਰਾਗਮਈ ਹੋ ਗਿਆ। ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਦੀ ਆਯੂ ਉਦੋਂ ਬਾਲ ਉਮਰ ਚ ਨੇ, ਛੇਤੀ ਛੇਤੀ ਸੰਗਤਾਂ ਹੁੰਮ ਹੁਮਾ ਕੇ ਤੇ ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਦੇ ਸਨਮੁਖ ਗੁਰੂ ਦਰਬਾਰ ਵੱਲ ਰਵਾਨਾ ਹੋ ਗਈ।
ਜੀ। ਜੀ।
ਗਰਮੀ ਦਾ ਸਮਾਂ ਸੀ, ਪਿੰਡਾਂ ਦੇ ਵਿੱਚੋਂ ਜਦੋਂ ਸੰਗਤਾਂ ਲੰਘਦੀਆਂ ਸਨ ਉਹਨਾਂ ਦੀ ਸੇਵਾ ਵਾਸਤੇ
ਜੀ।
ਉੱਥੇ ਦੇ ਪਿੰਡ ਵਾਲਿਆਂ ਨੇ ਗਰਮੀ ਹੋਣ ਕਰਕੇ ਲੰਗਰ ਪ੍ਰਸ਼ਾਦੇ ਦਾ, ਜਲ ਦਾ, ਪਾਣੀ ਦਾ
ਹਾਂਜੀ ਵੀਰ ਜੀ।
ਜਲ ਦਾ, ਪਾਣੀ ਦਾ ਪ੍ਰਬੰਧ ਕੀਤਾ, ਉਹਦੇ ਵਿੱਚ ਫਿਰ ਗਰਮੀ ਨੂੰ ਮੁੱਖ ਰੱਖ ਕੇ ਕਿਤੇ ਨਾ ਕਿਤੇ ਉਹ ਪੁਰਾਣੀ ਸ਼ੱਕਰ ਵਾਲਾ ਪਾਣੀ ਵੀ ਆਰੰਭ ਹੋਇਆ।
ਜੀ।
ਇਹ ਸੰਗਤਾਂ ਜਦੋਂ ਗੁਰੂ ਦਰਬਾਰ 'ਚ ਪਹੁੰਚੀਆਂ, ਛੇਵੇਂ ਪਾਤਸ਼ਾਹ ਦੇ ਸਨਮੁਖ ਪਹੁੰਚੀਆਂ, ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਨੇ ਸਾਰਿਆਂ ਨੂੰ ਦਿਲਾਸਾ ਦਿੱਤਾ। ਉਸ ਵੇਲੇ ਵੀ ਗਰਮੀ ਨੂੰ ਮੁੱਖ ਰੱਖ ਕੇ ਸੰਗਤਾਂ ਦੀ ਇਕੱਤਰਤਾ ਦੇ ਵਿੱਚ ਉੱਥੇ ਵੀ ਜਲ ਵਰਤਾਇਆ ਗਿਆ। ਉੱਥੇ ਵੀ ਹੋ ਸਕਦਾ ਹੈ ਕਿ ਉਹ ਸ਼ੱਕਰ ਵਾਲਾ ਜਲ ਜਿਹੜਾ ਉਹ ਵਰਤਾਉਣਾ ਆਰੰਭ ਹੋ ਗਿਆ। ਇਸ ਤਰੀਕੇ ਨਾਲ ਗਰਮੀ ਦੇ ਵਿੱਚ ਇਸ ਦਿਹਾੜੇ ਨੂੰ ਮੁੱਖ ਰੱਖ ਕੇ, ਨਾਲੇ ਜਿਹੜੀ ਮੈਂ ਬੇਨਤੀ ਕੀਤੀ ਕਿ ਜ਼ਬਰ ਨੂੰ ਸਬਰ ਦਾ ਜਵਾਬ ਦਿੰਦਿਆਂ ਹੋਇਆਂ ਤੱਤੀ ਲੋਹ ਨੂੰ ਠੰਡੇ ਜਲ ਤੇ ਤੱਤੀ ਰੇਤ ਨੂੰ ਮਿਠਾਸ ਦੇ ਨਾਲ ਤਸ਼ਬੀਹ ਦੇ ਕੇ ਇਹ ਅਸੀਂ ਗੁਰੂ ਸਾਹਿਬ ਜੀ ਨੇ ਇਤਿਹਾਸ ਜਿਹੜਾ ਉਹ ਸਿਰਜਿਆ।
ਜੀ
ਪਰ ਮੈਂ ਇੱਥੇ ਇੱਕ ਬੇਨਤੀ ਕਰਨਾ ਚਾਹੂੰਗਾ ਆਪ ਜੀ ਦੇ ਚੈਨਲ ਦੇ ਮਾਧਿਅਮ ਨਾਲ ਕਿ ਇਹ ਜਿਹੜਾ ਸਿਧਾਂਤ ਸਾਡਾ ਸੀ, ਇਹ ਕੇਵਲ ਇੱਕ ਦਿਨ ਦਾ ਨਹੀਂ ਸੀ।
ਜੀ
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕਿੰਨਾ ਚਿਰ ਸੇਵਾ ਕੀਤੀ ਜਲ ਦੀ।
ਜੀ ਜੀ ਬਿਲਕੁਲ
ਇਹ ਨਹੀਂ ਕਿ ਇੱਕ ਦਿਨ ਬਾਪੂ ਘਰੇ ਉਹ ਬੇਟੇ ਨੂੰ ਕਹੇ, ਬੇਟਾ ਮੈਨੂੰ ਤੇਹ ਲੱਗੀ ਹੈ, ਛੇਤੀ ਛੇਤੀ ਮੈਨੂੰ ਇੱਕ ਗਲਾਸ ਪਾਣੀ ਦੇ।
ਬਿਲਕੁਲ।
ਬੇਟਾ ਭੱਜ ਕੇ ਜਾਂਦਾ, ਕਹਿੰਦਾ ਬਾਪੂ ਜੀ ਮੇਰੇ ਕੋਲ ਟਾਈਮ ਨਹੀਂ, ਮੈਂ ਹਜੇ ਜਾ ਕੇ ਪਿੰਡ ਜਾ ਕੇ ਛਬੀਲ ਤੇ ਸੇਵਾ ਕਰਨੀ।
ਹਾਂ, ਫਾਦਰ ਡੇ ਫਾਦਰ ਡੇ ਤੇ ਤੁਹਾਨੂੰ ਪਾਣੀ ਪਿਆਵਾਂਗਾ।
ਹਾਂਜੀ, ਸੋ ਇਹ ਇਹ ਸਾਡਾ ਸਿਧਾਂਤ ਵਾ ਰੋਜ਼ ਦਾ, ਸਾਰੀ ਉਮਰ ਦਾ। ਤੇ ਕਿਤੇ ਨਾ ਕਿਤੇ ਗੁਰਨਾਮ ਵੀਰ ਜੀ ਅਸੀਂ ਉਸ ਵੇਲੇ ਛਬੀਲ ਵਰਤਾਉਂਦੇ ਹੋਏ, ਮੈਂ ਤੁਹਾਡੇ ਮਾਧਿਅਮ ਨਾਲ ਇਹ ਬੇਨਤੀ ਕਰਨਾ ਚਾਹਾਂਗਾ, ਠੰਡੇ ਮਿੱਠੇ ਜਲ ਦੀ ਛਬੀਲ ਵਰਤਾਉਂਦਿਆਂ ਹੋਇਆਂ ਪੰਚਮ ਪਾਤਸ਼ਾਹ ਗੁਰੂ ਮਹਾਰਾਜ ਜੀ ਦੀ ਤੱਤੀ ਤਵੀ ਦੇ ਸੇਕ ਨੂੰ ਆਪਣੇ ਜ਼ਰੂਰ ਮਹਿਸੂਸ ਕਰੀਏ।
ਬਿਲਕੁਲ ਜੀ।
ਕਿਤੇ ਠੰਡੇ ਮਿੱਠੇ ਜਲ ਨੂੰ ਮੁੱਖ ਰੱਖ ਕੇ ਡੀਜੇ ਲਾ ਕੇ, ਗੀਤ ਲਾ ਕੇ ਆਪਣੇ ਇਤਿਹਾਸ ਤੋਂ ਉਸ ਤੱਤੀ ਤਵੀ ਦੇ ਸੇਕ ਤੋਂ ਮੁਨਕਰ ਨਾ ਹੋ ਜਾਈਏ।
ਵੀਰ ਜੀ, ਮੈਂ ਇੱਕ ਗੱਲ ਕਰਨਾ ਚਾਹੁੰਦਾ ਥੋੜੀ ਜੀ, ਉਹ ਆਮ ਹੀ ਗੱਲ ਆ ਰਹੀ, ਜਿਵੇਂ ਆਪ ਜੀ ਨੇ ਦੱਸਿਆ ਕਿ ਉਦੋਂ ਠੰਡੇ ਮਿੱਠੇ ਜਲ ਦੀ ਛਬੀਲ ਸ਼ੁਰੂ ਹੋਈ, ਜ਼ਿਕਰ ਆਉਂਦਾ ਮੈਂ ਸੁਣਿਆ ਹੈ ਕਿ ਚੰਦੂ ਦੀ ਨੂੰਹ ਜਿਹੜੀ ਸੀ, ਪਤਾ ਨਹੀਂ ਇਹ ਮੈਨੂੰ ਇਹਦੇ ਬਾਰੇ ਨਹੀਂ ਪਤਾ ਇਹ ਸੱਚ ਆ ਜਾਂ ਮੈਂ ਸੁਣੀ ਸੁਣਾਈ ਗੱਲ ਕਰ ਰਿਹਾ, ਕਿ ਚੰਦੂ ਦੀ ਨੂੰਹ ਜਿਹੜੀ ਸੀ ਉਹ ਗੁਰੂ ਸਾਹਿਬ ਜੀ ਦੀ ਸ਼ਰਧਾਲੂ ਸੀ, ਤੇ ਜਦੋਂ ਤੱਤੀ ਤਵੀ ਤੇ ਬਿਠਾਉਣ ਲੱਗੇ, ਉਹ ਗੁਰੂ ਸਾਹਿਬ ਲਈ, ਜਿਵੇਂ ਆਪ ਜੀ ਨੇ ਕਿਹਾ ਕਿ ਗਰਮੀ ਦੇ ਦਿਨ ਸੀ, ਉਹ ਜਲ ਬਣਾ ਕੇ ਲਾਈ, ਨਾਲ ਉਹਨੇ ਕਹਿੰਦੇ ਕੁਝ ਜਿਵੇਂ ਆਮ ਹੀ ਸਾਡੇ ਕਾਲੇ ਚਣੇ ਵੀ ਬਣਾਏ ਜਾਂਦੇ ਨੇ, ਕਹਿੰਦੇ ਉਹ ਕੁਝ ਬਣਾ ਕੇ ਲਈ, ਤੇ ਫਿਰ ਗੁਰੂ ਸਾਹਿਬ ਨੇ ਕਿਹਾ ਕਿ ਤੇਰੀ ਯਾਦ ਵਿੱਚ ਇਦਾਂ ਦਾ ਕੋਈ ਇਤਿਹਾਸਕ ਵਾਕਿਆ ਹੈ, ਇਹਦਾ ਤੱਥ ਹੈ ਕੋਈ ਜਾਂ ਇਹ ਬਸ ਸੁਣਿਆ ਸੁਣਾਇਆ?
ਕੋਸ਼ਿਸ਼ ਕਰੀਏ ਜਿੱਥੇ ਵੀ ਛਬੀਲ।
ਮੈਂ ਵੀਰ ਜੀ ਤਾਈਓ ਬੇਨਤੀ ਕੀਤੀ, ਮੋਸਟ ਆਫ ਤੁਸੀਂ ਬਹੁਤ ਲੰਮੇ ਸਮੇਂ ਤੋਂ ਤੁਹਾਡੇ ਨਾਲ ਸੰਗਤ ਕਰਦੇ ਆ ਆਪਾਂ, ਜਾਤੀ ਤੌਰ ਤੇ ਵੀ ਆਪ ਜੀ ਨੂੰ ਪਤਾ ਹੀ ਆ।
ਜੀ ਜੀ।
ਗੱਲ ਉਹੀ ਆ ਵੀਰ ਜੀ ਕਿ ਕਿੰਤੂ ਪਰੰਤੂ ਵਾਲੀਆਂ ਗੱਲਾਂ ਜ਼ਿਆਦੀਆਂ ਨੇ, ਹਨਾ?
ਜੀ, ਪਰ ਇਤਿਹਾਸਕ ਤੱਥ ਜਿੱਦਾਂ ਹੁਣ ਤੁਸੀਂ ਤੱਥ ਦੱਸਦੇ ਹੋ, ਨਾਲ ਸਾਨੂੰ ਤੁਸੀਂ ਪ੍ਰੂਫ ਦਿੰਦੇ ਹੋ ਕਿ ਇਦਾਂ ਗੁਰੂ ਨਾਨਕ ਸਾਹਿਬ ਨੇ ਕੀਤਾ, ਪਰ ਉਸ ਚੀਜ਼ ਦਾ ਤੱਥ ਤੋਂ ਬਿਨਾਂ ਗੱਲ ਕਰਨੀ ਤਾਂ ਫਿਰ ਐਵੇਂ ਹੀ ਹੈ, ਬਿਨਾਂ ਗੱਲਾਂ ਹੀ।
ਹੋ ਸਕਦਾ ਕਿਸੇ ਇਤਿਹਾਸਕਾਰ ਨੇ, ਹਾਂਜੀ, ਮੈਂ ਉਹੀ ਬੇਨਤੀ ਕਰਨ ਲੱਗਾ ਸੀ ਜੀ ਕਿ ਆਪਣੇ ਕੋਲ ਦੋ ਚੀਜ਼ਾਂ ਨੇ ਜੀ, ਜਾਂ ਤਾਂ ਅਗਲੇ ਦੀ ਲਾਈਨ ਨੂੰ ਕੱਟ ਦੋ ਤੇ ਜਾਂ ਅਗਲੇ ਦੀ ਲਾਈਨ ਤੋਂ ਲਾਈਨ ਲੰਮੀ ਖਿੱਚ ਦੋ।
ਜੀ ਜੀ।
ਸੋ ਲਾਈਨ ਲੰਮੀ ਖਿੱਚਣ ਵਾਸਤੇ ਬਹੁਤ ਸਮਾਂ ਲੱਗਦਾ ਜੀ, ਬੜੀ ਮਿਹਨਤ ਲੱਗਦੀ, ਸੌਖਾ ਵਾ ਅਗਲੇ ਦੀ ਲਾਈਨ ਨੂੰ ਕੱਟਣਾ, ਹਨਾ?
ਮਿਹਨਤ ਲੱਗਦੀ। ਸਾਨੂੰ ਪਤਾ ਜੀ ਤੁਸੀਂ ਕਿੰਨੀ ਮਿਹਨਤ ਕੀਤੀ ਆ, ਅਸੀਂ ਤੁਹਾਨੂੰ ਜਾਣਦੇ ਹਾਂ, ਔਰ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਸਾਰੇ ਤੁਸੀਂ ਤੱਥ ਇਕੱਠੇ ਕਰਦੇ ਹੋ, ਸਾਰੇ ਪ੍ਰੂਫ ਇਕੱਠੇ ਕਰਦੇ ਹੋ।
ਸੋ ਮੈਂ ਮੈਂ ਇਹੀ ਤਾਈਓ ਬੇਨਤੀ, ਜਿਹੜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਗੱਲ ਕਰਨ ਪਿੱਛੇ ਮੇਰਾ ਲੌਜਿਕ ਇਹੀ ਸੀ ਜੀ, ਜਿੱਥੋਂ ਗੁਰੂ ਪਾਤਸ਼ਾਹ ਪਹਿਲੇ ਪਾਤਸ਼ਾਹ ਤੋਂ ਛਬੀਲ ਆਰੰਭ ਹੋ ਗਈ, ਫਿਰ ਉਸ ਸਾਖੀ ਦਾ ਕੋਈ ਆਧਾਰ ਹੀ ਨਹੀਂ ਰਹਿ ਜਾਂਦਾ ਜੀ।
ਜੀ। ਨਹੀਂ ਰਹਿ ਜਾਂਦਾ, ਬਿਲਕੁਲ। ਤੋ ਬਹੁਤ ਧੰਨਵਾਦ ਤੁਹਾਡਾ,
ਸੋ ਉਹਦੇ ਵਿੱਚ, ਹਾਂਜੀ, ਉਹਦੇ 'ਚ ਇਹੀ ਸਿੱਧ ਕਰਨਾ ਚਾਹਿਆ ਉਹਨਾਂ ਕਿ ਉਸ ਗਲਾਸ ਤੋਂ ਛਬੀਲ ਆਰੰਭ ਹੋਈ, ਪਰ ਗੁਰੂ ਪਾਤਸ਼ਾਹ ਪਹਿਲੇ ਪਾਤਸ਼ਾਹ ਤੋਂ ਆਰੰਭ ਹੋ ਗਈ, ਇਸ ਕਰਕੇ ਫਿਰ ਉਹਦਾ ਰਹਿ ਜਾਂਦਾ ਜੀ।
ਤੁਸੀਂ ਇਹ ਗੱਲ ਨੂੰ ਸਾਨੂੰ ਕਲੀਅਰ ਕੀਤਾ, ਕਿਉਂਕਿ ਮੇਰੇ ਮਨ 'ਚ ਵੀ ਸੀ ਇਹ ਵੀ। ਜੀ ਜੀ, ਮੈਂ ਇਹ ਗੱਲ ਨੂੰ ਵਾਕਈ ਕਲੀਅਰ ਕਰਨਾ ਚਾਹੁੰਦੇ, ਜਦ ਤੁਸੀਂ ਬੈਠੇ ਸੀ ਕਾਫੀ ਚਿਰ ਦੀ ਛੋਟੇ ਹੁੰਦੇ ਇਹ ਗੱਲ ਮਨ 'ਚ ਸੁਣੀ ਸੀ, ਪਰ ਚਲੋ ਕੋਈ ਤੱਥ ਤਾਂ ਨਜ਼ਰ ਆਇਆ ਨਹੀਂ ਕਿਤੇ, ਕੋਈ ਸਬੂਤ ਨਜ਼ਰ ਨਹੀਂ ਆਇਆ, ਪਰ ਜਿਹੜੀ ਤੁਸੀਂ ਗੁਰੂ ਨਾਨਕ ਸਾਹਿਬ ਵਾਲੀ ਗੱਲ ਕਰ ਦਿੱਤੀ ਉਹ ਤਾਂ ਪਹਿਲਾਂ ਤੋਂ ਸਟਾਰਟ ਹੋ ਚੁੱਕਾ ਸੀ। ਸੋ ਬਹੁਤ ਬਹੁਤ ਧੰਨਵਾਦ।
ਹਾਂਜੀ, ਪਹਿਲਾਂ ਤੋਂ ਹੀ ਛਬੀਲ ਆਰੰਭ ਹੋ ਗਈ।
ਠੀਕ ਹੈ ਰਜ਼ਾਦਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਨਿਰਮਲ ਜਾਣਕਾਰੀ ਦਿੰਦੇ ਹੋ ਔਰ ਗੁਰੂ ਸਾਹਿਬਾਂ ਦੇ ਪ੍ਰਤੀ ਜਿਹੜਾ ਸਾਡੇ ਦਰਸ਼ਕ ਨੇ ਉਹਨਾਂ ਨੂੰ ਇਹ ਨੌਲ ਅਸਲ ਵਿੱਚ ਜਿਸ ਬਾਰੇ ਅਸੀਂ ਜਾਣਦੇ ਨਹੀਂ ਉਹਦੇ ਪ੍ਰਤੀ ਸਾਡਾ ਪਿਆਰ ਵੀ ਨਹੀਂ ਬਣਦਾ, ਉਹਦੇ ਪ੍ਰਤੀ ਸਾਡੀ ਸ਼ਰਧਾ ਵੀ ਨਹੀਂ ਬਣਦੀ। ਜਿੱਦਾਂ ਤੁਸੀਂ ਜਾਣਕਾਰੀ ਦਿੰਦੇ ਹੋ, ਸਾਡੇ ਦਰਸ਼ਕ ਸੁਣਦੇ ਨੇ ਤੇ ਉਹਨਾਂ ਦਾ ਪਿਆਰ ਵੀ ਬਣਦਾ ਗੁਰੂ ਸਾਹਿਬ ਨਾਲ ਵੀ ਕਿਵੇਂ ਗੁਰੂ ਸਾਹਿਬਾਂ ਦਾ ਸਬਰ ਕਿਵੇਂ ਸੀ ਤੇ ਉਹਨਾਂ ਦਾ ਜ਼ਬਰ ਕਿਵੇਂ ਸੀ ਤੇ ਅਸਲ 'ਚ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਕਿਉਂ ਜਾਂਦਾ। ਅੱਜ ਤੁਸੀਂ ਬੜੀ ਡੂੰਘੀ ਜਾਣਕਾਰੀ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਦਿੱਤੀ ਆ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਨੂੰ ਇਸੇ ਤਰ੍ਹਾਂ ਟਾਈਮ ਦਿੰਦੇ ਰਹੋਗੇ ਔਰ ਮਹਾਰਾਜ ਤੁਹਾਡੀ ਚੜ੍ਹਦੀ ਕਲਾ ਕਰੇ। ਹੋਰ ਤੁਸੀਂ ਜਿਹੜੇ ਸਾਡੇ ਇਤਿਹਾਸਕ ਤੱਥ ਨੇ ਉਹਨਾਂ ਨੂੰ ਵਿਦ ਪ੍ਰੂਫ, ਮੈਨੂੰ ਹੋਰ ਵੀ ਪਤਾ ਲੱਗਾ ਕਿ ਮੱਖਣ ਸ਼ਾਹ ਲੁਬਾਣਾ ਜੀ ਦੇ ਉੱਪਰ ਤੁਸੀਂ ਬਹੁਤ ਜਿਹੜਾ ਕੰਮ ਕੀਤਾ ਆ, ਔਰ ਕਿਸੇ ਦਿਨ ਆਪਾਂ ਉਸ ਵਿਸ਼ੇ ਨੂੰ ਲੈ ਕੇ ਵੀ ਜ਼ਰੂਰ ਦਰਸ਼ਕਾਂ ਦੇ ਸਾਹਮਣੇ ਹੋਵਾਂਗੇ। ਸੋ ਅੱਜ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਹੈ।
ਜ਼ਰੂਰ
ਦਰਸ਼ਕਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਕਿ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਕਿਉਂਕਿ ਇਤਿਹਾਸ ਗੁਰੂ ਸਾਹਿਬਾਂ ਦਾ ਇਤਿਹਾਸ ਹੈ ਔਰ ਸਾਡੇ ਅੰਦਰ ਡੂੰਘਾ ਹੈ, ਸਾਡੇ ਲਹੂ ਵਿੱਚ ਇਹ ਇਤਿਹਾਸ ਹੈ। ਗੁਰੂ ਸਾਹਿਬਾਂ ਦੇ ਇਤਿਹਾਸ ਤੋਂ ਬਿਨਾਂ ਸਾਡੀ ਜ਼ਿੰਦਗੀ ਕੁਝ ਵੀ ਨਹੀਂ ਹੈ ਔਰ ਗੁਰੂ ਦੇ ਇਤਿਹਾਸ ਦੀਆਂ ਗੱਲਾਂ ਕਰਨੀਆਂ ਸਾਡੇ ਲਈ ਬੜੀਆਂ ਜ਼ਰੂਰੀ ਨੇ, ਕਿਉਂਕਿ ਜੇ ਅੱਜ ਗੁਰੂ ਦੇ ਇਤਿਹਾਸ ਦੀਆਂ ਗੱਲਾਂ ਕਰਾਂਗੇ ਤਾਂ ਸਾਡੇ ਬੱਚੇ ਉਸ ਇਤਿਹਾਸ ਨੂੰ ਸੁਣ ਕੇ, ਪੜ੍ਹ ਕੇ ਤੇ ਗੁਰੂ ਸਾਹਿਬਾਂ ਦੇ ਚੱਲਦੇ ਜਿਹੜੇ ਦੱਸੇ ਹੋਏ ਉਹਨਾਂ ਦੇ ਕਦਮ ਨੇ, ਉਹਨਾਂ ਤੇ ਚੱਲ ਕੇ ਸਾਡੇ ਆਉਣ ਵਾਲੇ ਬੱਚਿਆਂ ਦਾ ਜੀਵਨ ਬਣ ਸਕਦਾ ਹੈ। ਸੋ ਰਜ਼ਾਦਾ ਸਾਹਿਬ, ਤੁਹਾਡਾ ਦੁਬਾਰਾ ਫੇਰ ਬਹੁਤ ਬਹੁਤ ਧੰਨਵਾਦ ਆ। ਹੁਣ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ, ਦਰਸ਼ਕਾਂ ਤੋਂ ਵੀ ਇਜਾਜ਼ਤ ਹੈ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।